ਲੁੱਟ ਖੋਹ ਦਾ ਮਾਮਲਾ ਬਾਘਾ ਪੁਰਾਣਾ ਵਿੱਚ ਆਇਆ ਦਿਨ ਦਿਹਾੜੇ, ਜਿੱਥੇ ਇੱਕ ਔਰਤ ਕੋਲੋਂ ਪੈਸੇ ਖੋਹੇ ਗਏ ਆ, ਨਗਦੀ ਖੋਹੀ ਗਈ ਹੈ। ਇਹ ਮੋਗਾ ਰੋਡ ਤੇ ਉੱਤੇ ਔਰਤ ਸੀਗੀ ਤੇ ਆਓ ਤੁਹਾਨੂੰ ਦਿਖਾਉਂਦੇ ਸੀਸੀਟੀਵੀ ਕੈਮਰੇ ਰਾਹੀਂ ਕਿੱਦਾਂ ਇਹ ਪੂਰੀ ਅੰਜਾਮ ਦਿੱਤਾ ਲੁੱਟ ਖੋਹ ਨੂੰ ਪੂਰਾ ਪਲੈਨਿੰਗ ਦੇ ਨਾਲ। ਤੇ ਉਹ ਦੇਖੋ, ਉਹ ਬੰਦਾ ਖੜਾ ਲਾਲ ਟੀ-ਸ਼ਰਟ ਵਾਲਾ, ਉਹ ਪੂਰਾ ਪਲੈਨਿੰਗ ਕੀਤੀ ਵੀ ਇਹਨਾਂ ਨੇ ਬੰਦੇ ਕੋਲੇ, ਬੰਦੇ ਨੇ ਵੀ ਉਹ ਮਾਤਾ ਕੋਲੇ ਪੈਸੇ ਹੋਣਗੇ ਹਨਾ। ਉਹਨਾਂ ਨੇ ਗੱਡੀ ਸਾਈਡ ਤੇ, ਪਰਲੀ ਸਾਈਡ ਤੇ ਗੱਡੀ ਖੜੀ ਕੀਤੀ ਵੀ ਹੈ ਤੇ ਫੋ ਕੰਨ ਨੂੰ ਫੋਨ ਲਾਇਆ ਵਾ। ਦੇਖੋ, ਜਦੋਂ ਉਧਰੋਂ ਦੇਖੀ ਚਲੋ ਫੋਨ ਲੱਗਿਆ ਵਾ, ਗੱਡੀ ਉਹ ਗੱਡੀ ਮੁੜ ਪਈ ਉਹਨਾਂ ਦੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮਾਤਾ ਨੇੜੇ ਤੇੜੇ ਹੈ, ਬਜ਼ੁਰਗ ਮਾਤਾ, ਤੇ ਉਹਨਾਂ ਤੋਂ ਪੈਸੇ ਖੋਹਣ ਦੀ ਕੋਸ਼ਿਸ਼ ਕਰਨਗੇ। ਦੇਖੋ ਇਹ ਇਹ ਦੇਖਿਓ ਗੱਡੀ ਨੇੜੇ, ਜਦੋਂ ਹੀ ਨੇੜੇ ਆਉਂਦੀ ਹੈ ਗੱਡੀ ਤੇ ਦੇਖਿਓ ਇਹ ਉਹ ਦੇਖੋ, ਉਹ ਦੇਖੋ, ਬਜ਼ੁਰਗ ਔਰਤ ਨਿਕਲਿਆ ਹੈ ਨਾ ਤੇ ਤੁਰੇ ਜਾਂਦੇ ਤੇ ਉਹਨਾਂ ਤੋਂ ਪਿੱਛੋਂ ਦੀ ਹੋ ਕੇ ਤੇ ਲਿਫਾਫਾ ਇਹ ਉਹ ਖੋਹ ਲਿਆ ਜੀ, ਖੋਹ ਲਿਆ ਤੇ ਗੱਡੀ 'ਚ ਭੱਜ ਗਿਆ, ਵੜ ਗਿਆ। ਤੇ ਮਾਤਾ ਨੇ ਪੂਰੀ ਕੋਸ਼ਿਸ਼ ਕੀਤੀ ਜਿੰਨੀ ਵਿਚਾਰੀ ਤੋਂ ਹੋ ਸਕਦੀ ਸੀਗੀ ਤੇ ਉਹਨਾਂ ਨੂੰ ਧੱਕਾ ਦੇ ਕੇ ਉਹ ਪਿੱਛੇ ਕਰਤਾ ਤੇ ਪਿੱਛੇ ਮਾਤਾ ਭੱਜਦੇ ਆ।
ਅੱਛਾ, ਕੀ ਹੋਇਆ ਸੀ ਗੱਲ ਇਹ?
ਇਹ ਹੋਇਆ ਸ਼ੰਕਰ ਜਵੈਲਰ ਕੋਲੇ।
ਉੱਥੇ ਕੀ ਕਰਦੇ ਸੀ ਇਹ?
ਤੇ ਮਾਤਾ ਕਿਸੇ ਨੂੰ ਉੱਥੇ ਪੈਸੇ ਦੇ ਕੇ ਤੇ ਪੰਜ ਲੱਖ ਰੁਪਈਆ ਸੀਗਾ ਕਹਿੰਦੇ, ਉਹ ਕੋਲ ਪੈਸੇ ਦੇ ਕੇ ਤੇ ਉੱਧਰ ਜਾ ਰਹੀ ਸੀ ਮਾਤਾ ਕਿਸੇ ਨੂੰ ਆਪਣਾ ਬੈਂਕ 'ਚ ਪੈਸੇ ਪੂਸੇ ਦੇ।
ਅੱਛਾ।
ਉਹਨਾਂ ਕੋਲੋਂ ਮਾਤਾ ਕਹਿੰਦੀ ਖੋਹ ਕੇ ਤੇ ਮੇਰੇ ਕੋਲ ਪੈਸੇ ਖੋਹ ਕੇ ਮੈਨੂੰ ਗੱਡੀ 'ਚੋਂ ਮੈਂ ਜੋ ਪੈਸੇ ਖੋਹਣ ਲੱਗੀ ਤੇ ਮੈਨੂੰ ਧੱਕਾ ਮਾਰਿਆ ਤੇ ਪੈਸੇ ਖੋਹ ਕੇ ਭੱਜ ਗਏ।
ਅੱਛਾ।
ਮੋਗਾ ਰੋਡ ਦੇ ਪਿੱਛੇ ਇਹਨਾਂ ਦਾ ਇੱਕ ਮੁਲਾਜ਼ਮ ਵੀ ਗਿਆ ਆ।
ਕਾਹਦੇ 'ਚ ਭੱਜੇ, ਕਾਹਦੇ 'ਚ?
ਹਾਂਜੀ, ਗੱਡੀ 'ਚ ਹੈ ਉਹ।
ਕਾਹਦੇ 'ਚ ਭੱਜੇ? ਅੱਛਾ, ਕਾਰ 'ਚ।
ਕਾਰ 'ਚ ਭੱਜੇ ਆ, ਪਰ ਉਹਦਾ ਨੰਬਰ ਪੁਲਿਸ ਵਾਲਿਆਂ ਨੂੰ ਪਤਾ, ਆਪਾਂ ਨੂੰ ਨਹੀਂ ਪਤਾ ਹੈਗਾ ਕੀ ਨੰਬਰ।
ਹੁਣ ਦਿਨ ਦਿਹਾੜੇ ਬਾਰਾਂ ਵਜੇ ਦੀ ਗੱਲ?
ਹੁਣ ਦੀ ਗੱਲ ਆ, ਪੰਦਰਾਂ ਮਿੰਟ ਹੀ ਹੋਏ ਸਾਰੇ ਹਲੇ। ਇਹ ਪੰਦਰਾਂ ਮਿੰਟ ਹੀ ਹੋਏ, ਪੰਦਰਾਂ ਵੀਹ ਮਿੰਟ।
ਠੀਕ।
ਕੇ ਆਈ ਉੱਥੋਂ ਮੈਂ ਆ ਕੇ ਮੈਂ ਮੋਗੇ ਜ਼ਿਲ੍ਹੇ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ। ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ, ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ। ਜਦੋਂ ਮੇਰਾ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਇਆ। ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ। ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੇ ਚੰਗਾ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਇੱਕ ਸਿਕਸ ਬੈਂਕ ਮੁੱਦ
ਐਕਸਰੇ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਨਹੀਂ, ਇਹ ਮੋਗੇ ਰੋਡ ਤੇ।
ਇਹ ਮੋਗੇ ਰੋਡ ਤੇ ਹੋਇਆ।
ਮੈਂ ਡੇਢ ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਏ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ, ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ, ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ ਪੰਜ ਲੱਖ ਰੁਪਈਆ ਲੈ ਕੇ ਆਈ, ਸੱਤ ਲੱਖ ਦੀ ਮੇਰੀ ਉੱਥੇ ਲਿਮਟ ਸੀਗੀ। ਮੈਂ ਡੇੜੀ ਭਰਿਆ ਮੈਨੂੰ ਮੇਰੇ ਬਾਹਰ ਆ, ਮੈਂ ਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਕੱਲੇ ਸੀਗੇ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ? ਇਕੱਲੇ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਜ- ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ।
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ।
ਨਹੀਂ, ਮੋ ਜਿਹੜੇ ਮੋਗੇ ਤੋਂ ਆਉਂਦਾ ਹੈ।
ਅੱਛਾ, ਉਹ ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ ਤੇ ਉੱਥੇ ਸੀਸੀਟੀਵੀ ਤਾਂ ਹੋਊਗੀ।
ਹਾਂ, ਉੱਥੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜੇਣੇ ਦੀ ਪੁੱਤ। ਮੈਂ ਨਾਲੇ ਸਵੇਰੇ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ, ਮੈਨੂੰ ਆਂਦੇ ਆਪਣੀ ਲਿਮਟ ਭਰਿਆ, ਵਿਆਜ ਪਈ ਜਾਂਦਾ।
ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆਇਆ?
ਪਿੰਡ ਦੇ ਮੈਂਬਰ ਹੁੰਦੇ ਆ।
ਕਿਹਨੂੰ ਕਿਹਾ ਤੁਸੀਂ?
ਇੱਕ ਸੁਖਵੀਰ, ਇੱਕ ਦੀ ਗੁਰਦੀਪ ਸਿੰਘ ਦੀਪਾ।
ਹੋਰ ਕਿਸੇ ਨੂੰ ਕਹਿਣ ਦੀ ਲੋੜ ਹੈ, ਮੈਂ ਕਹਿ ਦਿਆਂ।
ਕਿੰਨੇ ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਾਣੇ ਹੀ ਆ ਪੁੱਤ।
ਗੱਡੀ ਦੇ ਵਿੱਚ ਤੁਸੀਂ ਕੋਈ ਨੰਬਰ ਵਗੈਰਾ ਨੋਟ ਕੀਤਾ ਗੱਡੀ ਦਾ?
ਦੋ ਜਾਣੇ। ਮੈਨੂੰ ਤਾਂ ਚਾਲੀ ਸਤਾਹਠ ਹੀ ਦਿਸਿਆ, ਚਾਲੀ ਸਤਾਹਠ ਵਾਲੇ ਮੁੰਡੇ ਕਹਿੰਦੇ ਸਾਡੀ ਗੱਡੀ ਆ।
ਉਹ ਨਹੀਂ, ਉਹ ਤਾਂ ਹੈਗਾ।